ਮਲਾਰ ਮਹੱਲਾ ਪੰਜਵਾ। ਪ੍ਰੀਤਮ ਸਾਚਾ ਨਾਮ ਧਿਆਏ।
ਇਹ ਪ੍ਰੀਤਮ ਪਦ ਤੇ ਹੀ ਵਿਸਰਾਮ ਲਾਉਣਾ ਹੈ। ਪ੍ਰੀਤਮ ਸਾਚਾ ਨਾਮ ਧਿਆਏ।
ਦੂਖ ਦਰਦ ਬਿਨਸੈ ਭਵ ਸਾਗਰ, ਗੁਰ ਕੀ ਮੂਰਤ ਹਿਰਦੈ ਬਸਾਏ। ਰਹਾਉ। ਦੁਸ਼ਮਨ ਹਤੇ ਦੋਖੀ ਸਭ ਵਿਆਪੇ, ਹਰ ਸਰਣਾਈ ਆਇਆ। ਰਾਖਨ ਹਾਰੈ ਹਾਥ ਦੇ ਰਾਖਿਓ,
ਰਾਖਨ ਹਾਰੈ ਹਾਥ ਦੇ ਰਾਖਿਓ।
ਨਾਮ ਪਦਾਰਥ ਪਾਇਆ। ਕਰ ਕਿਰਪਾ ਕਿਲਵਿਖ ਸਭ ਕਾਟੇ, ਨਾਮ ਨਿਰਮਲ ਮਨ ਦੀਆ। ਗੁਣ ਨਿਧਾਨ ਨਾਨਕ ਮਨ ਵਸਿਆ, ਬਾਹੁੜ ਦੂਖ ਨਾ ਥੀਆ।
ਮਲਾਰ ਮਹੱਲਾ ਪੰਜਵਾ। ਪ੍ਰਭ ਮੇਰੇ ਪ੍ਰੀਤਮ ਪ੍ਰਾਨ ਪਿਆਰੇ।
ਪ੍ਰਭ ਮੇਰੇ, ਇੱਥੇ ਵਿਸਰਾਮ। ਪ੍ਰੀਤਮ ਪ੍ਰਾਨ ਪਿਆਰੇ।
ਪ੍ਰਭ ਮੇਰੇ ਪ੍ਰੀਤਮ ਪ੍ਰਾਨ ਪਿਆਰੇ, ਪ੍ਰੇਮ ਭਗਤ ਆਪਣੋ ਨਾਮ ਦੀਜੈ, ਦਇਆਲ ਅਨੁਗ੍ਰਹ ਧਾਰੇ। ਰਹਾਉ। ਸਿਮਰੋ ਚਰਨ ਤੁਹਾਰੇ ਪ੍ਰੀਤਮ,
ਸਿਮਰੋ ਚਰਨ ਤੁਹਾਰੇ ਪ੍ਰੀਤਮ।
ਹਿਰਦੈ ਤੁਹਾਰੀ ਆਸਾ। ਸੰਤ ਜਨਾ ਪਹਿ ਕਰੋ ਬੇਨਤੀ, ਮਨ ਦਰਸ਼ਨ ਕੀ ਪਿਆਸਾ। ਬਿਸ਼ਰਤ ਮਰਨ ਜੀਵਨ ਹਰ ਮਿਲਤੇ, ਜਨ ਕੋ ਦਰਸ਼ਨ ਦੀਜੈ।
ਇਹ ਇਹ ਬੜਾ ਯਾਦ ਰੱਖਣ ਵਾਲੀ ਠਮਕ ਹੈ। ਵਿਚਰਤ ਮਰਨ, ਜਦੋਂ ਵਿਛੜ ਜਾਂਦੇ ਹਾਂ, ਵਾਹਿਗੁਰੂ ਦਾ ਨਾਮ ਭੁੱਲ ਜਾਂਦਾ, ਉਦੋਂ ਮਰਨਾ ਹੋ ਜਾਂਦਾ। ਜੀਵਨ ਹਰ ਮਿਲਤੇ, ਇੱਥੇ ਵਿਸਰਾਮ ਹੈ। ਮਰਨ ਜੀਵਨ ਇਕੱਠਾ ਨਹੀਂ ਕਹਿ ਦੇਣਾ। ਵਿਚਰਤ ਮਰਨ ਜੀਵਨ ਹਰ ਮਿਲਤੇ।
ਬਿਸ਼ਰਤ ਮਰਨ ਜੀਵਨ ਹਰ ਮਿਲਤੇ, ਜਨ ਕੋ ਦਰਸ਼ਨ ਦੀਜੈ।
ਹਾਂ, ਵਿਛੜਿਆ ਮੌਤ ਹੈ, ਮਿਲਦਿਆਂ ਜ਼ਿੰਦਗੀ ਹੈ।
ਨਾਮ ਆਧਾਰ ਜੀਵਨ ਧਨ ਨਾਨਕ, ਪ੍ਰਭ ਮੇਰੇ ਕਿਰਪਾ ਕੀਜੈ।
ਮਲਾਰ ਮਹੱਲਾ ਪੰਜਵਾ। ਅਬ ਆਪਣੇ ਪ੍ਰੀਤਮ ਸਿਓ ਬਨ ਆਈ। ਅਬ ਇੱਥੇ ਯਮਕ ਲਾ ਦੇਣੀ ਹੈ। ਆਪਣੇ ਪ੍ਰੀਤਮ ਸਿਓ ਇੱਥੇ ਵਿਸਰਾਮ ਹੈ। ਬਨ ਆਈ। ਰਾਜਾ ਰਾਮ ਰਮਤ ਸੁਖ ਪਾਇਓ, ਬਰਸ ਮੇਘ ਸੁਖਦਾਈ। ਰਾਜਾ ਰਾਮ ਇਕੱਠਾ ਪਾਠ ਹੈ। ਰਾਜਾ ਰਾਮ ਰਮਤ ਸੁਖ ਪਾਇਓ, ਇੱਥੇ ਵਿਸਰਾਮ ਹੈ। ਬਰਸ ਮੇਘ ਸੁਖਦਾਈ। ਰਹਾਉ। ਇੱਕ ਪਲ ਬਿਸਰਤ ਨਹੀਂ ਸੁਖ ਸਾਗਰ, ਨਾਮ ਨਵੈ ਨਿਧ ਪਾਈ, ਇੱਕ ਪਲ ਬਿਸਰਤ ਨਹੀਂ। ਇੱਥੇ ਠਮਕ ਜੀ ਲਾ ਕੇ ਫਿਰ ਸੁਖ ਸਾਗਰ, ਇੱਥੇ ਵਿਸਰਾਮ ਹੈ। ਨਾਮ ਨਵੈ ਨਿਧ ਪਾਈ। ਉਦੌਤ ਭਇਓ ਪੂਰਨ ਭਾਵੀ ਕੋ, ਭੇਟੇ ਸੰਤ ਸਹਾਈ। ਇਹ ਪਦ ਉਦੋਤ ਨਹੀਂ ਕਹਿਣਾ, ਉਦੌਤ ਕਨੋੜਾ ਲੱਗਿਆ ਹੈ, ਕਸ ਕੇ ਬੋਲਣਾ ਹੈ। ਉਦੌਤ ਭਇਓ ਪੂਰਨ ਭਾਵੀ ਕੋ, ਭੇਟੇ ਸੰਤ ਸਹਾਈ। ਸੁਖ ਉਪਜੇ ਦੁਖ ਸਗਲ ਬਿਨਾਸੇ, ਪਾਰ ਬ੍ਰਹਮ ਲਿਵ ਲਾਈ। ਤਰਿਓ ਸੰਸਾਰ ਕਠਿਨ ਭੈ ਸਾਗਰ, ਹਰ ਨਾਨਕ ਚਰਨ ਧਿਆਈ।
ਮਲਾਰ ਮਹੱਲਾ ਪੰਜਵਾ। ਘਨ ਹਰ ਬਰਸ ਸਗਲ ਜਗ ਛਾਇਆ, ਭਏ ਕਿਰਪਾਲ ਪ੍ਰੀਤਮ ਪ੍ਰਭ ਮੇਰੇ, ਆਨੰਦ ਮੰਗਲ ਸੁਖ ਪਾਇਆ। ਰਹਾਉ। ਮਿਟੇ ਕਲੇਸ ਤ੍ਰਿਸ਼ਨ ਸਭ ਬੂਜੀ ਬੂਜੀ
ਬੂਜੀ ਪੋਲਾ ਬੋਲਣਾ। ਮਿਟੇ ਕਲੇਸ਼ ਤ੍ਰਿਸ਼ਨ ਸਭ ਬੂਝੀ।
ਮਿਟੇ ਕਲੇਸ ਤ੍ਰਿਸ਼ਨ ਸਭ ਬੂਜੀ, ਪਾਰ ਬ੍ਰਹਮ ਮਨ ਧਿਆਇਆ। ਸਾਧ ਸੰਗ ਜਨਮ ਮਰਨ ਨਿਵਾਰੇ, ਬਹੁਰ ਨ ਕਤਹੂ ਧਾਇਆ। ਮਨ ਤਨ ਨਾਮ ਨਿਰੰਜਨ ਰਾਤੋ, ਚਰਨ ਕਮਲ ਲਿਵ ਲਾਇਆ।
ਚਰਨ ਕਮਲ ਲਿਵ ਲਾਇਆ।
ਅੰਗੀਕਾਰ ਕੀਓ ਪ੍ਰਭ ਆਪਣੈ, ਨਾਨਕ ਦਾਸ ਸਰਣਾਇਆ।
ਮਲਾਰ ਮਹੱਲਾ ਪੰਜਵਾ। ਵਿਛੁਰਤ ਕਿਉ ਜੀਵੇ ਓਏ ਜੀਵਨ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਵਿਛੁਰਤ ਕਿਉ ਜੀਵੇ, ਇੱਥੇ ਵਿਸਰਾਮ। ਓਏ ਜੀਵਨ।
ਉਲਾਸ ਆ
ਚਿਤਹਿ ਉਲਾਸ।
ਚਿਤਹਿ ਉਲਾਸ ਆਸ ਮਿਲਬੇ ਕੀ, ਚਰਨ ਕਮਲ ਰਸ ਪੀਵਨ। ਰਹਾਉ। ਜਿਨ ਕੋ ਪਿਆਸ ਤੁਮਾਰੀ ਪ੍ਰੀਤਮ, ਤਿਨ ਕੋ ਅੰਤਰ ਨਾਹੀ। ਜਿਨ ਕੋ ਬਿਸਰੈ ਮੇਰੋ RAM ਪਿਆਰਾ, ਸੇ ਮੂਏ ਮਰ ਜਾਹੀ।
ਸੇ ਮੂਏ ਮਰ ਜਾਹੀ।
ਮਨ ਤਨ ਰਵ ਰਹਿਆ ਜਗਦੀਸ਼ਵਰ, ਪੇਖਤ ਸਦਾ ਹਜੂਰੇ। ਨਾਨਕ ਰਵ ਰਹਿਓ ਸਭ ਅੰਤਰ, ਸਰਬ ਰਹਿਆ ਭਰਪੂਰੇ। ਮਲਾਰ ਮਹੱਲਾ ਪੰਜਵਾ। ਪ੍ਰੀਤਮ ਸਾਚਾ ਨਾਮ ਧਿਆਏ।
ਇਹ ਪ੍ਰੀਤਮ ਪਦ ਤੇ ਹੀ ਵਿਸਰਾਮ ਲਾਉਣਾ ਹੈ। ਪ੍ਰੀਤਮ ਸਾਚਾ ਨਾਮ ਧਿਆਏ।
ਦੂਖ ਦਰਦ ਬਿਨਸੈ ਭਵ ਸਾਗਰ, ਗੁਰ ਕੀ ਮੂਰਤ ਹਿਰਦੈ ਬਸਾਇ। ਰਹਾਉ। ਦੁਸ਼ਮਨ ਹਤੇ ਦੋਖੀ ਸਭ ਵਿਆਪੇ, ਹਰ ਸਰਣਾਈ ਆਇਆ। ਰਾਖਨ ਹਾਰੈ ਹਾਥ ਦੇ ਰਾਖਿਓ,
ਰਾਖਨ ਹਾਰੈ ਹਾਥ ਦੇ ਰਾਖਿਓ।
ਨਾਮ ਪਦਾਰਥ ਪਾਇਆ। ਕਰ ਕਿਰਪਾ ਕਿਲਵਿਖ ਸਭ ਕਾਟੇ, ਨਾਮ ਨਿਰਮਲ ਮਨ ਦੀਆ। ਗੁਣ ਨਿਧਾਨ ਨਾਨਕ ਮਨ ਵਸਿਆ, ਬਾਹੁੜ ਦੂਖ ਨਾ ਥੀਆ।
ਮਲਾਰ ਮਹੱਲਾ ਪੰਜਵਾ। ਪ੍ਰਭ ਮੇਰੇ ਪ੍ਰੀਤਮ ਪ੍ਰਾਨ ਪਿਆਰੇ।
ਪ੍ਰਭ ਮੇਰੇ, ਇੱਥੇ ਵਿਸਰਾਮ। ਪ੍ਰੀਤਮ ਪ੍ਰਾਨ ਪਿਆਰੇ।
ਪ੍ਰਭ ਮੇਰੇ ਪ੍ਰੀਤਮ ਪ੍ਰਾਨ ਪਿਆਰੇ, ਪ੍ਰੇਮ ਭਗਤ ਆਪਣੋ ਨਾਮ ਦੀਜੈ, ਦਇਆਲ ਅਨੁਗ੍ਰਹ ਧਾਰੇ। ਰਹਾਉ। ਸਿਮਰੋ ਚਰਨ ਤੁਹਾਰੇ ਪ੍ਰੀਤਮ,
ਸਿਮਰੋ ਚਰਨ ਤੁਹਾਰੇ ਪ੍ਰੀਤਮ।
ਹਿਰਦੈ ਤੁਹਾਰੀ ਆਸਾ। ਸੰਤ ਜਨਾ ਪਹਿ ਕਰੋ ਬੇਨਤੀ, ਮਨ ਦਰਸ਼ਨ ਕੀ ਪਿਆਸਾ। ਬਿਸ਼ਰਤ ਮਰਨ ਜੀਵਨ ਹਰ ਮਿਲਤੇ, ਜਨ ਕਉ ਦਰਸ਼ਨ ਦੀਜੈ।
ਇਹ ਇਹ ਬੜਾ ਯਾਦ ਰੱਖਣ ਵਾਲੀ ਠਮਕ ਹੈ। ਵਿਚਰਤ ਮਰਨ, ਜਦੋਂ ਵਿਛੜ ਜਾਂਦੇ ਹਾਂ, ਵਾਹਿਗੁਰੂ ਦਾ ਨਾਮ ਭੁੱਲ ਜਾਂਦਾ, ਉਦੋਂ ਮਰਨਾ ਹੋ ਜਾਂਦਾ। ਜੀਵਨ ਹਰ ਮਿਲਤੇ, ਇੱਥੇ ਵਿਸਰਾਮ ਹੈ। ਮਰਨ ਜੀਵਨ ਇਕੱਠਾ ਨਹੀਂ ਕਹਿ ਦੇਣਾ। ਵਿਚਰਤ ਮਰਨ ਜੀਵਨ ਹਰ ਮਿਲਤੇ।
ਬਿਸ਼ਰਤ ਮਰਨ ਜੀਵਨ ਹਰ ਮਿਲਤੇ, ਜਨ ਕਉ ਦਰਸ਼ਨ ਦੀਜੈ।
ਹਾਂ, ਵਿਛੜਿਆ ਮੌਤ ਹੈ, ਮਿਲਦਿਆਂ ਜ਼ਿੰਦਗੀ ਹੈ।
ਨਾਮ ਆਧਾਰ ਜੀਵਨ ਧਨ ਨਾਨਕ, ਪ੍ਰਭ ਮੇਰੇ ਕਿਰਪਾ ਕੀਜੈ।
ਮਲਾਰ ਮਹੱਲਾ ਪੰਜਵਾ। ਅਬ ਆਪਣੇ ਪ੍ਰੀਤਮ ਸਿਓ ਬਨ ਆਈ। ਅਬ ਇੱਥੇ ਯਮਕ ਲਾ ਦੇਣੀ ਹੈ। ਆਪਣੇ ਪ੍ਰੀਤਮ ਸਿਓ ਇੱਥੇ ਵਿਸਰਾਮ ਹੈ। ਬਨ ਆਈ। ਰਾਜਾ ਰਾਮ ਰਮਤ ਸੁਖ ਪਾਇਓ, ਬਰਸ ਮੇਘ ਸੁਖਦਾਈ। ਰਾਜਾ ਰਾਮ ਇਕੱਠਾ ਪਾਠ ਹੈ। ਰਾਜਾ ਰਾਮ ਰਮਤ ਸੁਖ ਪਾਇਓ, ਇੱਥੇ ਵਿਸਰਾਮ ਹੈ। ਬਰਸ ਮੇਘ ਸੁਖਦਾਈ। ਰਹਾਉ। ਇਕ ਪਲ ਬਿਸਰਤ ਨਹੀਂ ਸੁਖ ਸਾਗਰ, ਨਾਮ ਨਵੈ ਨਿਧ ਪਾਈ। ਇੱਕ ਪਲ ਬਿਸਰਤ ਨਹੀਂ, ਇੱਥੇ ਠਮਕ ਜੀ ਲਾ ਕੇ ਫਿਰ ਸੁਖ ਸਾਗਰ, ਇੱਥੇ ਵਿਸਰਾਮ ਹੈ। ਨਾਮ ਨਵੈ ਨਿਧ ਪਾਈ। ਉਦੌਤ ਭਇਓ ਪੂਰਨ ਭਾਵੀ ਕੋ, ਭੇਟੇ ਸੰਤ ਸਹਾਈ। ਇਹ ਪਦ ਉਦੋਤ ਨਹੀਂ ਕਹਿਣਾ, ਉਦੌਤ ਕਨੋੜਾ ਲੱਗਿਆ ਹੈ, ਕਸ ਕੇ ਬੋਲਣਾ ਹੈ। ਉਦੌਤ ਭਇਓ ਪੂਰਨ ਭਾਵੀ ਕੋ, ਭੇਟੇ ਸੰਤ ਸਹਾਈ। ਸੁਖ ਉਪਜੇ ਦੁਖ ਸਗਲ ਬਿਨਾਸੇ, ਪਾਰ ਬ੍ਰਹਮ ਲਿਵ ਲਾਈ। ਤਰਿਓ ਸੰਸਾਰ ਕਠਿਨ ਭੈ ਸਾਗਰ, ਹਰ ਨਾਨਕ ਚਰਨ ਧਿਆਈ।
ਮਲਾਰ ਮਹੱਲਾ ਪੰਜਵਾ। ਘਨ ਹਰ ਬਰਸ ਸਗਲ ਜਗ ਛਾਇਆ, ਭਏ ਕਿਰਪਾਲ ਪ੍ਰੀਤਮ ਪ੍ਰਭ ਮੇਰੇ, ਆਨੰਦ ਮੰਗਲ ਸੁਖ ਪਾਇਆ। ਰਹਾਉ। ਮਿਟੇ ਕਲੇਸ ਤ੍ਰਿਸ਼ਨ ਸਭ ਬੂਜੀ ਬੂਜੀ
ਬੂਝੀ ਪੋਲਾ ਬੋਲਣਾ। ਮਿਟੇ ਕਲੇਸ਼ ਤ੍ਰਿਸ਼ਨ ਸਭ ਬੂਝੀ।
ਮਿਟੇ ਕਲੇਸ ਤ੍ਰਿਸ਼ਨ ਸਭ ਬੂਜੀ, ਪਾਰ ਬ੍ਰਹਮ ਮਨ ਧਿਆਇਆ। ਸਾਧ ਸੰਗ ਜਨਮ ਮਰਨ ਨਿਵਾਰੇ, ਬਹੁਰ ਨ ਕਤਹੂ ਧਾਇਆ। ਮਨ ਤਨ ਨਾਮ ਨਿਰੰਜਨ ਰਾਤੋ, ਚਰਨ ਕਮਲ ਲਿਵ ਲਾਇਆ।
ਚਰਨ ਕਮਲ ਲਿਵ ਲਾਇਆ।
ਅੰਗੀਕਾਰ ਕੀਓ ਪ੍ਰਭ ਆਪਣੈ, ਨਾਨਕ ਦਾਸ ਸਰਣਾਇਆ।
ਮਲਾਰ ਮਹੱਲਾ ਪੰਜਵਾ। ਵਿਛੁਰਤ ਕਿਉ ਜੀਵੇ ਓਏ ਜੀਵਨ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਵਿਛੁਰਤ ਕਿਉ ਜੀਵੇ, ਇੱਥੇ ਵਿਸਰਾਮ। ਓਏ ਜੀਵਨ।
ਉਲਾਸ ਆ
ਚਿਤਹਿ ਉਲਾਸ।
ਚਿਤਹਿ ਉਲਾਸ ਆਸ ਮਿਲਬੇ ਕੀ, ਚਰਨ ਕਮਲ ਰਸ ਪੀਵਨ। ਰਹਾਉ। ਜਿਨ ਕੋ ਪਿਆਸ ਤੁਮਾਰੀ ਪ੍ਰੀਤਮ, ਤਿਨ ਕੋ ਅੰਤਰ ਨਾਹੀ। ਜਿਨ ਕੋ ਬਿਸਰੈ ਮੇਰੋ RAM ਪਿਆਰਾ, ਸੇ ਮੂਏ ਮਰ ਜਾਹੀ।
ਸੇ ਮੂਏ ਮਰ ਜਾਹੀ।
ਮਨ ਤਨ ਰਵ ਰਹਿਆ ਜਗਦੀਸ਼ਵਰ, ਪੇਖਤ ਸਦਾ ਹਜੂਰੇ। ਨਾਨਕ ਰਵ ਰਹਿਓ ਸਭ ਅੰਤਰ, ਸਰਬ ਰਹਿਆ ਭਰਪੂਰੇ।